ਹੈਲੋ ਦੋਸਤੋ, ਐਮ ਅਰਵਿੰਦਰ। ਐਨਰਜੀ ਨਹੀਂ ਹੈਗੀ ਮੇਰੇ 'ਚ ਬੋਲਣ ਦੀ ਕਿਉਂਕਿ ਮੈਂ ਬਿਮਾਰ ਹਾਂ, ਤਾਂ ਹੀ ਇੰਨੇ ਦਿਨ ਹੋ ਗਏ ਕੋਈ ਵੀਡੀਓ ਨਹੀਂ ਪਾਈ। ਤੇ ਘਰੋਂ ਨਿਕਲਣ ਤੋਂ ਬਾਅਦ ਆ ਸਭ ਤੋਂ ਉਹ ਸਕੂਨ ਦੀ ਜਗ੍ਹਾ ਹੈ ਜਿੱਥੇ ਸਾਡੇ ਡੰਗਰ ਬੰਨੇ ਹੁੰਦੇ ਨੇ। ਬੰਦਿਆਂ ਨਾਲੋਂ ਤਾਂ ਇਹੀ ਸਿਆਣੇ ਨੇ ਯਾਰ, ਐਟਲੀਸਟ ਮਤਲਬ ਸਕੂਨ ਮਿਲਦਾ ਇੱਥੇ, ਗੱਲ ਖਤਮ। ਹੁਣ ਇੱਥੋਂ ਸਕੂਨ ਲੈ ਕੇ ਥੋੜ੍ਹਾ ਜਿਹਾ ਘੁੰਮਣ ਫਿਰਨ ਜਾਂਦੇ ਹਾਂ ਖੇਤਾਂ ਵੱਲ ਨੂੰ, ਉੱਥੇ ਥੋੜ੍ਹਾ ਜਿਹਾ ਸਕੂਨ ਮਿਲੇਗਾ। ਤੇ ਬਸ ਕਰ ਹੁਣ, ਬੋਲੀ ਜਾਂਦੀ ਬੋਲੀ ਜਾਂਦੀ ਹੈ। ਤੇ ਆਪਾਂ ਜਾਂਦੇ ਹਾਂ ਫਿਰ ਤੇ ਕੁਛ ਖਾ ਕੇ ਵੀ ਆਵਾਂਗੇ। ਮੈਂ ਸੁਬਾਹ ਦੀ ਰੋਟੀ ਵੀ ਨਹੀਂ ਖਾਧੀ ਯਾਰ, ਜੇ ਹੁਣ ਕੁਛ ਖਾ ਲਿਆ ਫਿਰ ਰਾਤ ਦੀ ਵੀ ਨਹੀਂ ਖਾਣੀ। ਮੰਮੀ ਨੇ ਕਹਿਣਾ ਇਹਨੂੰ, ਮੰਮੀ ਨੇ ਕਹਿਣਾ ਮੇਰੀ ਧੀ ਕੁਛ ਜ਼ਿਆਦਾ ਹੀ ਬਿਮਾਰ ਹੋ ਗਈ ਹੈ। ਸਵੇਰੇ ਦਾ ਪਾਣੀ ਪੀਤਾ ਹੋਇਆ ਬਸ, ਸਿੰਪਥੀ ਨਹੀਂ ਮੰਗ ਰਹੀ ਮੈਨੂੰ। ਮੈਨੂੰ ਨੀਂਦ ਆ ਗਈ ਸੀ ਤੇ ਪਤਾ ਵੀ ਨਹੀਂ ਲੱਗਿਆ ਵੀ ਮੈਂ ਰੋਟੀ ਖਾਣੀ ਹੈ, ਤੇ ਦਿਮਾਗ ਇੰਨਾ ਕੁ ਮੋਟਾ ਵੀ ਮੈਨੂੰ ਯਾਦ ਵੀ ਨਹੀਂ ਰਿਹਾ ਵੀ ਮੈਂ ਰੋਟੀ ਨਹੀਂ ਖਾਧੀ। ਤੇ ਹੁਣ ਆਪਾਂ ਜਾਂਦੇ ਹਾਂ, ਰਸਤੇ 'ਚ ਤੁਹਾਨੂੰ ਦਿਖਾਵਾਂਗੇ, ਬੜਾ ਅੱਛਾ ਵਿਊ ਆਉਂਦਾ ਯਾਰ ਰਸਤੇ 'ਚ। ਪਤਾ ਨਹਿਰ ਵੀ ਆਉਂਦੀ ਹੈ, ਜੇ ਕਿਸੇ ਕੋਈ ਅੱਕਿਆ ਹੋਇਆ ਹੋਏ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਤੇ ਉਹ ਨਹਿਰ 'ਚ ਆ ਕੇ ਨਹਾ ਕੇ ਤੇ ਵਾਪਸ ਜਾ ਸਕਦਾ, ਛਾਲ ਨਹੀਂ ਮਾਰਨੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਅੱਗੇ ਜਾ ਕੇ। ਓਕੇ, ਆਪਾਂ ਜਾ ਰਹੇ ਸੀ ਰਸਤੇ 'ਚ ਤੇ ਆ ਸਾਡੇ ਪਿੰਡ ਦਾ ਸਕੂਲ ਆਉਂਦਾ, ਗਵਰਨਮੈਂਟ ਸਕੂਲ। ਬਿਲਡਿੰਗ ਹੋਣ ਤੇ ਇੰਨੀ ਵਧੀਆ ਬਣਾਈ ਪਹਿਲਾਂ ਤੇ ਐਵੇਂ ਹੀ ਸੀ ਬਸ। ਤੇ ਹੁਣ ਆਪਾਂ ਅੱਗੇ ਜਾ, ਆਹ ਵਾਲੀ ਲੋਕੇਸ਼ਨ ਮੈਨੂੰ ਬਹੁਤ ਸੋਹਣੀ ਲੱਗਦੀ ਹੈ ਸੱਚੀ। I love this location. ਮੇਰੀ ਇੰਗਲਿਸ਼ ਨੂੰ ਜੱਜ ਨਾ ਕਰਿਆ ਜੀ ਹੁਣ ਪਲੀਜ਼। ਇਹ ਕੌਣ ਹੈ? ਇਹ ਕੀ ਹੈ? ਇਹ तो ਬੰਦਾ ਹੈ, ਉਹ ਅੰਕਲ ਹੈ, ਇਹ ਨਿੰਮ ਹੈ। ਇਹ ਅੰਕਲ, ਅੰਕਲ ਨੂੰ ਦੇਣੇ ਹੀ ਹਨੇਰਾ ਹੋਇਆ ਪਿਆ। ਅੰਕਲ, ਅੰਕਲ ਲਾਈਟ ਬੰਦ ਕਰੋ। ਆਪਾਂ ਆ ਗਏ ਆਈਸਕ੍ਰੀਮ ਖਾਣ, ਫਿਰ ਮੈਂ ਸਮੋਸਾ ਵੀ ਖਾਣਾ ਪਤਾ, ਜਿਹੜੀ ਸਵੇਰੇ ਰੋਟੀ ਨਹੀਂ ਖਾਧੀ ਨਾ ਉਹਦੀ ਕਸਰ ਪੂਰੀ ਕਰਨੀ ਹੈ ਸਾਰੇ।
ਵਾਓ। ਚੱਲ,
ਵਾਓ,
ਵੇਖ ਮੈਂ ਤੈਨੂੰ ਕਿੰਨਾ ਕਰਵਾ ਰਹੀ ਹਾਂ ਡਾਈਟ।
ਤੇ ਸਮੋਸਾ ਕਿੱਥੋਂ ਖਾਣਾ ਹੈ? ਇੱਧਰੋਂ ਖਾਵਾਂਗੇ।
ਖਾਣਾ ਹੈ ਹੁਣ ਸਮੋਸਾ?
ਬੱਤਰਾ ਸਵੀਟ ਹਾਊਸ ਲੈ ਕੇ ਆ ਮੇਰੇ ਲਈ।
ਮੈਂ ਨਹੀਂ।
ਕਿ ਬਹੁਤ ਸਵਾਦ ਹੈ, ਮੂੰਹ 'ਚ ਪਾਣੀ ਨਹੀਂ ਲੈ ਗਿਆ। ਬਾਪੂ ਆਈਸਕ੍ਰੀਮ ਖਾ ਲਓ। ਆ ਮੱਖੀ ਵੀ ਹਿੱਸਾ ਬਣਾਉਣ ਆਈ ਹੈ ਪਤਾ।
ਇਹ ਕਹਿੰਦੀ ਮੈਂ ਵੀ ਖਾਣੀ ਹੈ, ਬਣ ਰਹੀ ਹੈ ਜੀ ਮੇਰੇ।
ਤੂੰ ਨਹੀਂ ਖਾਣੀ? ਬਸ ਚੱਲ।
ਵੀਰੇ ਤੇਰੀ ਵੀਡੀਓ ਨਹੀਂ ਬਣਾ ਰਹੀ।
ਡੰਗਣੇ ਨੇ ਫਿਰਦਾ ਏ, ਡੰਗਣੇ ਨੇ ਫਿਰੇ ਤੇਰੀ ਯਾਦ ਵੇ।
ਨਾ ਕਰ।
ਅੱਛਾ, ਅੱਗੇ ਕਿਵੇਂ ਕਹਿੰਦਾ ਹੁੰਦਾ? ਮਨਪ੍ਰੀਤ ਕਹਿੰਦਾ ਹੁੰਦਾ ਨਾ।
ਇਹ ਰੁੱਤਾਂ ਤੇ ਹਵਾਵਾਂ ਤੇ ਪਾਸ਼ ਦੀਆਂ ਗੱਲਾਂ ਤੇ ਮੈਨੂੰ ਮੈਨੂੰ ਸ਼ਦਾਈ ਬਣਾ ਤਾ ਯਾਰ ਪਾਸ਼, ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ। ਇੱਥੇ ਯਾਰ ਬਹੁਤ ਠੰਡਾ ਹੈ ਮੌਸਮ, ਟਰੀਜ਼ ਹੀ ਟਰੀਜ਼ ਨੇ, ਬਹੁਤ ਠੰਡਾ। ਪੁਰਾਣੇ ਜ਼ਮਾਨੇ ਦਾ ਘਰ ਵੀ ਹੈਗਾ ਇੱਥੇ ਤੇ ਅੱਗੇ ਆਪਣੀ ਨਹਿਰ ਵੀ ਆ ਗਈ। ਅਸੀਂ ਨਾ ਆਪਦੇ ਘਰੇ ਦੇਸੀ ਗਾਰਡਨ ਬਣਾਇਆ, ਸਬਜ਼ੀਆਂ ਲਾਈਆਂ ਨੇ, ਤੁਹਾਨੂੰ ਦਿਖਾਉਣੀ ਆ। ਲੱਗੀਆਂ ਵੀ ਹੋਈਆਂ ਨੇ ਸਬਜ਼ੀਆਂ। ਕਿਹਨੂੰ ਲੱਗੀਆਂ? ਇਹ ਤਾਂ ਵਿਚਾਰਾ ਛੋਟੂ ਸਾ ਹੈ, ਇਹਨੂੰ ਇੱਕ ਹੀ ਬੈਂਗਣ ਲੱਗਿਆ ਹੋਇਆ, ਇੱਕ ਹੀ ਬੈਂਗਣ ਲੱਗਿਆ ਇਹਨੂੰ। ਤੇ ਉਹ ਉਹ ਇਹਨੂੰ ਇਹਨੂੰ ਇੱਕ ਲੱਗਿਆ ਹੋਇਆ ਬੈਂਗਣ, ਉਹਨੂੰ ਵੀ ਲੱਗੇ ਹੋਏ ਨੇ। ਟਮਾਟਰ ਕਿੱਥੇ ਗਏ? ਇੱਥੇ ਬਹੁਤ ਸਾਰੇ ਨੇ, ਐ ਵੱਡੇ ਬੈਂਗਣ ਵੀ ਨੇ, ਵੱਡੇ ਬੈਂਗਣ ਵੀ ਨੇ। ਇਹ ਵੱਡਾ ਬੈਂਗਣ ਲੱਗਿਆ ਹੋਇਆ ਭੜਥੇ ਵਾਲਾ, ਮੇਰਾ ਫੇਵਰੇਟ। ਇਹਨੂੰ ਵੀ ਬਹੁਤ ਸਾਰੇ ਲੱਗੇ ਹੋਏ ਨੇ। ये इसके बच्चे हैं। ये मम नहीं, ये मम्मी है उसकी, ये मम्मी है उसकी, ये पापा है और ये जो छोटे छोटे उनके दो बच्चे हैं। हैप्पी फैमिली। ਕੱਦੂ ਲੱਗੇ ਨਹੀਂ। ਆ ਕੀ ਚੀਜ਼ ਹੈ ਇਹ? ਇੱਕ ਕਰੇ ਆ ਕੀ ਹੈ? ਪਤਾ ਨਹੀਂ ਆ ਕਰੇਲਾ ਹੈ ਕਿ ਤੋਰੀ ਹੈ, ਪਤਾ ਨਹੀਂ ਇਹ ਕੀ ਹੈ। ਆ ਗੰਨੇ ਨੇ। ਉਹ ਮੇਰੀ ਇੱਕ ਫਰੈਂਡ ਹੈ ਸੁਨੈਨਾ, ਉਹਨੂੰ ਪਤਾ ਨਹੀਂ ਗੰਨੇ ਕਿਵੇਂ ਦੇ ਹੁੰਦੇ ਨੇ। ਐਵੇਂ ਦੇ ਹੁੰਦੇ ਨੇ ਸੁਨੈਨਾ ਜੀ ਗੰਨੇ। ਜਦੋਂ ਵੱਡੇ ਹੋ ਗਏ ਉਦੋਂ ਤੈਨੂੰ ਤੋੜ ਕੇ ਵੀ ਦਿਖਾਵਾਂਗੀ। ਤੇ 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 ਰੱਬ ਤੁਹਾਡਾ ਭਲਾ ਕਰੇ। ਬਹੁਤ ਸਾਰੇ ਇੱਥੇ ਬੈਂਗਣ ਲੱਗੇ ਹੋਏ ਨੇ, ਕਿਤੇ ਵਿੱਚ ਸੱਪ ਹੀ ਨਾ ਬੈਠਾ ਹੋਏ, ਮੈਨੂੰ ਲੜ ਵੀ ਸਕਦਾ। ਤੇ ਇੱਥੇ ਟਮਾਟਰ ਵੀ ਲੱਗੇ ਹੋਏ ਨੇ, ਟਮਾਟਰ ਤਾਂ ਬਹੁਤ ਸਾਰੇ ਲੱਗੇ ਹੋਏ ਨੇ। ਇਹ ਟਮਾਟਰ ਹੈ, ਉਹ ਟਮਾਟਰ ਹੈ, ਇਹ ਟਮਾਟਰ ਹੈ। ਟਮਾਟਰ ਬਹੁਤ ਸਾਰੇ ਲੱਗੇ ਨੇ। ਖੁਸ਼ੀ ਦੇਖ ਕਿੰਨੇ ਟਮਾਟਰ ਲੱਗੇ, ਪਰ ਇਹ ਲਾਲ ਕਿਉਂ ਨਹੀਂ ਹੋ ਰਹੇ? ਲਾਲ ਨਹੀਂ ਹੋ ਰਹੇ ਪਰ ਇਹ ਟਮਾਟਰ। ਆਹ ਦੇਖੋ ਕਿੰਨੇ ਸਾਰੇ ਟਮਾਟਰ, ਉਹ ਟਮਾਟਰ। ये बस आ गई है, ये अंकल बैठे हुए हैं ऊपर। ਅੰਕਲ, ਬਹੁਤ ਟਮਾਟਰ ਨੇ, ਟਮਾਟਰ ਟਮਾਟਰ ਹੋਏ ਪਏ ਨੇ। ਤੇ ਇੱਧਰ ਮੰਮੀ ਮੇਰੀ ਗਾਂ ਨੂੰ ਨਵਾਈ ਜਾਂਦੇ ਨੇ, ਗਾਂ ਨੂੰ ਮਤਲਬ ਡੰਗਰਾਂ ਨੂੰ। ਲੀਜ਼ਾ, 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 ਉਰੇ ਆਈ। अनपढ़ लीजा को पता नहीं चलता कि दीदी बुला रही हैं तुम्हें। ਪਰੇ ਆਈ। ਨਵਾਈ ਸੀ, ਉਹ ਭੱਜ ਗਈ ਹੈ। ਇੱਕ ਗਾਂ ਵੀ ਨਹੀਂ ਫੜੀ ਜਾਂਦੀ। ਚੱਲ ਆਪਦੀ ਸੀਟ ਤੇ।
ਇਹ ਤਾਂ ਗਰਮ ਹੈ ਤਾਂ ਵੀ ਹਜੇ। ਹੇਈ, ਸਾਬਣ ਤਾਂ ਲਾਇਆ ਨਹੀਂ ਇਹਨੂੰ।
ਹਟ ਜਾ ਨਲਾਇਕ।
ਡੈਡੀ, ਸਾਬਣ ਤਾਂ ਲਾਇਆ ਨਹੀਂ ਇਹਨੂੰ, ਗੰਦਾ ਮੂੰਹ ਹੈ ਇਹਦਾ।
ਫੇਸ ਵਾਸ਼ ਲੈ ਆ।
ਇਹਨੂੰ ਕੰਡੀਸ਼ਨਰ ਵੀ ਲਾਓ। ਇਹਦੇ ਪੈਰ ਵੀ ਗੰਦੇ ਨੇ, ਇਹਨੂੰ ਜੁੱਤੀ, ਇਹਨੂੰ ਬੂਟ ਲੈ ਕੇ ਦਿੰਨੇ ਆ।
ਇੱਧਰ ਦੇਖੀ।
ਨਹੀਂ ਖਾਧੀ। ਸਮੋਸੇ ਲੈਣ ਗਏ ਸੀ ਹੋਟਲ ਤੋਂ, ਸਮੋਸੇ ਵੀ ਨਹੀਂ ਮਿਲੇ। ਇੰਨੀ ਮਾੜੀ ਕਿਸਮਤ ਹੈ ਮੇਰੀ, ਕਿਸਮਤ ਦਾ ਅੰਦਾਜ਼ਾ ਲਾ ਸਕਦੇ। ਵੀਹ ਰੁਪਏ 'ਚ ਥੋੜੀ ਜਿਹੀ ਲੇਸ ਦੇਣ ਲੱਗ ਗਏ ਨੇ ਨਾ। ਐ ਮੁਸ਼ਕੀ ਜੀ ਉੱਪਰ ਨਾ ਸੱਟੀ ਮੇਰੇ ਪੂਛ ਜੀ ਹੁਣ।
ਹੂੰ।
ਅਕਲ ਵੀ ਨਹੀਂ ਹੈਗੀ। ਇੱਕ ਤਾਂ ਬੰਦਾ ਸਵੇਰ ਦਾ। ਲੀਜ਼ਾ, ਬਹੁਤ ਸਵਾਦ ਹੈ।
ਆਂਟੀ ਆ ਗਏ।
ਹੂੰ। ਬਹੁਤ ਹਨੇਰੀ ਆਈ ਹੈ ਬਈ, ਬਹੁਤ ਹਨੇਰੀ ਆਈ ਹੈ ਬਾਹਰ। ਇੰਨੀ ਹਵਾ ਚੱਲੀ ਜਾਂਦੀ ਹੈ।